ਰੰਗਾਂ ਦਾ ਤਿਓਹਾਰ ਹੋਲੀ, ਜਿਸ ਨੂੰ ਕਿ ਹਰ ਸਾਲ ਹੀ ਬੜੀ ਹੀ ਧੂਮ-ਧਾਮ ਦੇ ਨਾਲ ਹਰ ਕਿਸੇ ਦੇ ਵੱਲੋਂ ਮਨਾਇਆ ਜਾਂਦਾ ਹੈ। ਦੱਸਦੇ ਸੀ ਕਿ ਇਸ ਦਿਨ ਹਰ ਕੋਈ ਇੱਕ ਦੂਜੇ ਨੂੰ ਰੰਗ ਲਗਾਉਂਦਾ ਹੈ ਤੇ ਆਨੰਦ ਮਾਣਦਾ ਹੈ। ਹੋਲੀ ਦੇ ਤਿਉਹਾਰਾਂ ਦੇ ਸਮੇਂ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਵੀ ਖੂਬ ਰੌਣਕ ਹੈ ਜੋ ਵੇਖਣ ਨੂੰ ਮਿਲ ਰਹੀ ਹੈ। ਰੰਗ ਬਿਰੰਗੇ ਜੋ ਰੰਗ ਹੈ ਉਹ ਮਾਰਕੀਟ ਦੇ ਵਿੱਚ ਆਏ ਨੇ। ਉਸ ਤੋਂ ਇਲਾਵਾ ਜੋ ਆਰਗੈਨਿਕ ਰੰਗ ਨੇ, ਲੋਕ ਇਹਨਾਂ ਨੂੰ ਕਾਫੀ ਜ਼ਿਆਦਾ ਪਸੰਦ ਕਰਦੇ ਨੇ। ਸੋ ਦੱਸ ਦਈਏ ਕਿ ਹੋਲੀ ਇੱਕ ਪਿਆਰਾ ਅਤੇ ਖੁਸ਼ੀਆਂ ਭਰਿਆ ਤਿਉਹਾਰ ਹੈ, ਜਿਸ ਨੂੰ ਪੂਰੇ ਦੇਸ਼ ਦੁਨੀਆ ਦੇ ਵਿੱਚ ਬੜੇ ਹੀ ਪਿਆਰ ਅਤੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਸੋ ਦੱਸ ਦਈਏ ਕਿ ਮਾਰਕੀਟ ਵੀ ਚੰਗੇ ਤਰੀਕੇ ਦੇ ਨਾਲ ਰੰਗਾਂ ਅਤੇ ਪਿਚਕਾਰੀਆਂ ਦੇ ਨਾਲ ਸਜੀ ਹੁੰਦੀ ਹੈ। ਦੱਸ ਦਈਏ ਕਿ ਬੀਤੇ ਸਾਲ ਨਾਲੋਂ ਇਸ ਵਾਰ ਹੋਲੀ ਦੇ ਤਿਉਹਾਰ ਸੰਬੰਧੀ ਮਾਰਕੀਟ ਦੇ ਵਿੱਚ ਖਾਸ ਕਿਸਮ ਦੇ ਰੰਗ ਆਏ ਨੇ ਅਤੇ ਲੋਕਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਬੱਚਿਆਂ ਨੂੰ ਇਸ ਤਿਉਹਾਰ ਦਾ ਵਧੇਰੇ ਚਾਅ ਹੁੰਦਾ ਹੈ, ਕਿਉਂਕਿ ਬੱਚਿਆਂ ਨੂੰ ਪਿਚਕਾਰੀਆਂ ਦਾ ਇੰਨਾ ਜ਼ਿਆਦਾ ਸ਼ੌਂਕ ਹੁੰਦਾ ਹੈ ਕਿ ਇੱਕ ਦੂਜੇ ਤੇ ਪਾਣੀ ਸੁੱਟਣ ਵੇਲੇ ਬੜੀ ਹੀ ਖੁਸ਼ੀ ਮਹਿਸੂਸ ਕਰਦੇ ਨੇ। ਸੋ ਦੱਸ ਦਈਏ ਕਿ ਇਸ ਤਿਉਹਾਰ ਦਾ ਬੱਚਿਆਂ ਨੂੰ ਵਧੇਰੇ ਚਾਅ ਹੁੰਦਾ ਹੈ, ਜਿਨ੍ਹਾਂ ਦੀ ਲੋੜ ਨੂੰ ਧਿਆਨ 'ਚ ਰੱਖਦਿਆਂ ਹਰ ਸਾਲ ਵੱਖ-ਵੱਖ ਪ੍ਰਕਾਰ ਦੇ ਪਿਚਕਾਰੀਆਂ ਨੂੰ ਮਾਰਕੀਟ ਦੇ ਵਿੱਚ ਲਿਆਉਂਦੇ ਆ, ਤਾਂ ਜੋ ਬੱਚੇ ਵੀ ਇਸ ਦਾ ਆਨੰਦ ਮਾਣ ਸਕਣ ਅਤੇ ਨਾਲ ਹੀ ਆਰਗੈਨਿਕ ਰੰਗਾਂ ਦੀ ਵਿਕਰੀ ਵੀ ਕਰ ਰਹੇ ਨੇ, ਤਾਂ ਜੋ ਹਰ ਕੋਈ ਇਸ ਤਿਉਹਾਰ ਦੀ ਖੁਸ਼ੀਆਂ ਦਾ ਆਨੰਦ ਮਾਣ ਸਕੇ, ਕਿਉਂਕਿ ਜੋ ਦੂਸਰੇ ਰੰਗ ਹੁੰਦੇ ਨੇ, ਕੈਮੀਕਲ ਵਾਲੇ ਰੰਗ ਹੁੰਦੇ ਨੇ, ਇਸ ਦੇ ਨਾਲ ਕਈਆਂ ਦੀ ਸਕਿਨ ਨੂੰ ਕਾਫੀ ਤਰ੍ਹਾਂ ਦਾ ਨੁਕਸਾਨ ਹੈ ਜੋ ਪਹੁੰਚ ਜਾਂਦਾ ਹੈ, ਜਿਸ ਦੇ ਡਰ ਦੇ ਮਾਰੇ ਕਈ ਲੋਕ ਹੋਲੀ ਦੇ ਰੰਗਾਂ ਤੋਂ ਬਚਣ ਦੀ ਕੋਸ਼ਿਸ਼ ਕਰਦੇ ਨੇ ਤੇ ਇਸ ਦਿਨ ਨੂੰ ਚੰਗੇ ਤਰੀਕੇ ਨਾਲ ਨਹੀਂ ਮਨਾ ਸਕਦੇ। ਸੋ ਇਸੇ ਨੂੰ ਲੈ ਕੇ ਮਾਰਕੀਟ ਦੇ ਵਿੱਚ ਵੀ ਆਰਗੈਨਿਕ ਰੰਗ ਆਏ ਨੇ, ਜਿਸ ਦੀ ਖਰੀਦਦਾਰੀ ਵੀ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਕੀਤੀ ਜਾਂਦੀ ਹੈ, ਕਿਉਂਕਿ ਜੋ ਆਰਗੈਨਿਕ ਰੰਗ ਹੈ ਇਹ ਸਿਹਤ ਅਤੇ ਸਕਿਨ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ ਤੇ ਹਰ ਕੋਈ ਹੋਲੀ ਦਾ ਰੰਗ ਲਗਾ ਸਕਦਾ ਤੇ ਇਸ ਦਿਨ ਨੂੰ ਮਾਣ ਸਕਦਾ ਹੈ। ਸੋ ਦੱਸ ਦਈਏ ਕਿ ਹੋਲੀ ਦੇ ਤਿਉਹਾਰ ਨੂੰ ਪੂਰੀ ਦੇਸ਼ ਅਤੇ ਦੁਨੀਆ ਦੇ ਵਿੱਚ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਹਰ ਸਾਲ ਇਸ ਰੰਗਾਂ ਦੇ ਤਿਉਹਾਰ ਦਾ ਬੜੀ ਹੀ ਬੇਸਬਰੀ ਦੇ ਨਾਲ ਲੋਕਾਂ ਦੇ ਵੱਲੋਂ ਇੰਤਜ਼ਾਰ ਕੀਤਾ ਜਾਂਦਾ ਹੈ। ਹੋਲੀ ਦਾ ਤਿਉਹਾਰ ਦੱਸ ਦਈਏ ਕਿ 24 ਤਰੀਕ ਨੂੰ ਵੀ ਮਨਾਇਆ ਗਿਆ ਅਤੇ 25 ਤਰੀਕ ਯਾਨੀ ਕਿ ਅੱਜ ਵੀ ਸੈਲੀਬ੍ਰੇਟ ਹੈ ਜੋ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇਸ ਦਿਨ ਨੂੰ ਲੈ ਕੇ ਕਾਫੀ ਜ਼ਿਆਦਾ ਲੋਕ ਉਤਸ਼ਾਹਿਤ ਹੁੰਦੇ ਨੇ। ਬਹੁਤ ਸਾਰੇ ਲੋਕ ਹੋਲੀ ਦੇ ਤਿਉਹਾਰ ਨੂੰ ਖੂਬ ਜੰਮ ਕੇ ਖੇਡਦੇ ਨੇ, ਪਰ ਕੁਝ ਲੋਕ ਹੈ ਜੋ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਰੰਗਾਂ ਕਰਕੇ ਥੋੜਾ ਪਿੱਛੇ ਹੋ ਜਾਂਦੇ ਨੇ। ਉਹਨਾਂ ਦੇ ਲਈ ਮਾਰਕੀਟ ਦੇ ਵਿੱਚ ਆਰਗੈਨਿਕ ਰੰਗ ਆਏ ਹੋਏ ਨੇ, ਜਿਸ ਦੇ ਨਾਲ ਉਹ ਇਸ ਦਿਨ ਨੂੰ ਬੜੇ ਹੀ ਪਿਆਰ ਅਤੇ ਖੁਸ਼ੀ ਦੇ ਨਾਲ ਮਨਾ ਸਕਦੇ ਨੇ। ਸੋ ਦੱਸ ਦਈਏ ਕਿ ਅੱਜ ਪੂਰੇ ਦੇਸ਼ ਭਰ ਦੇ ਵਿੱਚ ਹੋਲੀ ਦੀਆਂ ਖੂਬ ਰੌਣਕਾਂ ਨੇ।